ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਰੂਸੀ ਨਾਵਲ the uncle's dream ਦਾ ਪੰਜਾਬੀ ਅਨੁਵਾਦ ਖ਼ਾਬਾਂ ਦੇ ਕਲੀਰੇ, ਲੇਖਕ ਫ਼ਿਓਦਰ ਦੋਸਤੋਵਸਕੀ, ਭਾਗ ਪਹਿਲਾ। ਮਾਰੀਆ ਅਲੈਗਜ਼ੈਂਡਰੋਵਨਾ ਮੋਸਕਾਲੇਵਾ ਮਾਰਡਾਸ਼ੋਫ ਸ਼ਹਿਰ ਦੀ ਇੱਕ ਪ੍ਰਮੁੱਖ ਔਰਤ ਸੀ। ਭਾਵੇਂ ਇਸ ਵਿੱਚ ਕੋਈ ਸ਼ੱਕ ਨਹੀਂ ਕਿ ਉਹ ਕਿਸੇ ਦੀ ਅੰਜੀਰ ਦੇ ਦਾਣੇ ਜਿੰਨੀ ਵੀ ਪਰਵਾਹ ਨਹੀਂ ਕਰਦੀ ਸੀ, ਪਰ ਮਜਬੂਰੀ ਇਹ ਸੀ ਕਿ ਉਸ ਬਗੈਰ ਸ਼ਹਿਰ ਦੇ ਕਿਸੇ ਵੀ ਬੰਦੇ ਦਾ ਗੁਜ਼ਾਰਾ ਹੋਣਾ ਮੁਸ਼ਕਲ ਸੀ। ਇਹ ਗੱਲ ਵੀ ਸਹੀ ਹੈ ਕਿ ਇਹਨਾਂ ਵਿੱਚੋਂ ਕੁਝ ਵਿਰਲੇ ਟਾਵੇਂ ਉਸ ਦਾ ਦਿਲੋਂ ਆਦਰ ਮਾਣ ਵੀ ਕਰਦੇ ਹੋਣਗੇ, ਪਰ ਬਹੁਤੇ ਲੋਕ ਤਾਂ ਉਸ ਤੋਂ ਡਰਦੇ ਸਨ ਤੇ ਇਸ ਡਰ ਦੀ ਭਾਵਨਾ ਅਧੀਨ ਹੀ ਲੋਕ ਉਸ ਨੂੰ ਚੰਗੀ ਆਖਣ ਲਈ ਮਜਬੂਰ ਸਨ। ਜਿਹੜੀ ਮਾਰੀਆ ਸ਼ੜਯੰਤਰਾਂ ਨੂੰ ਬੜਾ ਪਿਆਰ ਕਰਦੀ ਸੀ ਤੇ ਜਿਸ ਨੂੰ ਦਿਨ ਭਰ ਦੀਆਂ ਨਵੀਆਂ ਤੇ ਤੇਜ਼ ਤਰਾਰ ਗੱਲਾਂ ਸੁਣੇ ਬਿਨਾਂ ਰਾਤ ਨੂੰ ਚੰਗੀ ਤਰ੍ਹਾਂ ਨੀਂਦ ਨਹੀਂ ਆਉਂਦੀ ਸੀ, ਉਹ ਮਾਰੀਆ ਪਤਾ ਨਹੀਂ ਕਿਉਂ ਤੇ ਕਿਵੇਂ ਹਰ ਤਰ੍ਹਾਂ ਦੇ ਪੰਗੇ ਤੋਂ ਆਪਣੇ ਆਪ ਨੂੰ ਪਾਸੇ ਰੱਖ ਲੈਂਦੀ ਸੀ ਕਿ ਕਿਸੇ ਨੂੰ ਉਸ ਤੇ ਕੋਈ ਸ਼ੱਕ ਤੱਕ ਨਹੀਂ ਹੁੰਦਾ ਸੀ। ਬੜੀ ਮੰਨੀ ਪਰਮੰਨੀ ਤੇ ਗੌਰਵਮਈ ਨਜ਼ਰ ਆਉਂਦੀ ਇਹ ਔਰਤ ਆਦਤਨ ਇੱਕ ਸ਼ਾਤਰ ਔਰਤ ਸੀ ਤੇ ਸਾਜ਼ਿਸ਼ਾਂ ਘੜਨ ਵਿੱਚ ਸਾਰੀ ਦੁਨੀਆ ਵਿੱਚ ਉਸ ਦਾ ਕੋਈ ਸਾਨੀ ਨਹੀਂ ਸੀ। ਜਾਂ ਇਉਂ ਕਹਿ ਲਓ ਕਿ ਮਾਰਡਾਸ਼ੋਵ ਸ਼ਹਿਰ ਦੀਆਂ ਸਾਰੀਆਂ ਘਟਨਾਵਾਂ ਪਿੱਛੇ ਉਸ ਦਾ ਹੀ ਹੱਥ ਹੁੰਦਾ ਸੀ। ਦੂਜੇ ਪਾਸੇ ਕਿਸੇ ਬੰਦੇ ਨੇ ਇੰਜ ਵੀ ਆਖਿਆ ਸੀ ਕਿ ਸਾਜ਼ਿਸ਼ਾਂ ਅਤੇ ਦੂਜੇ ਘਟੀਆ ਕੰਮ ਮਾਰੀਆ ਦੀ ਹਾਜ਼ਰੀ ਵਿੱਚ ਹੀ ਖਤਮ ਹੋ ਸਕਦੇ ਹਨ। ਮਾਰੀਆ ਨੇ ਜਿਨ੍ਹਾਂ ਅਪਰਾਧੀਆਂ ਨੂੰ ਰੰਗੇ ਹੱਥੀਂ ਫੜਿਆ ਹੈ, ਉਹ ਉਸ ਦੇ ਸਾਹਮਣੇ ਇੰਜ ਥਰ-ਥਰ ਕੰਬਦੇ ਹਨ ਜਿਵੇਂ ਮਾਸਟਰ ਨੂੰ ਕਲਾਸ 'ਚ ਵੜਦਿਆਂ ਵੇਖ ਕੇ ਸਕੂਲ ਦੇ ਜਵਾਕ ਕੰਬਦੇ ਹਨ। ਲੋਕ ਉਸ ਦੀ ਗੈਰ ਹਾਜ਼ਰੀ ਵਿੱਚ ਹੀ ਉਸ ਬਾਰੇ ਅਜਿਹੀਆਂ ਗੱਲਾਂ ਕਰਦੇ ਸਨ। ਉਸ ਦੇ ਸਾਹਮਣੇ ਆਉਂਦਿਆਂ ਹੀ ਸਾਰੇ ਭਿੱਜੀ ਬਿੱਲੀ ਬਣ ਜਾਂਦੇ ਸਨ ਅਤੇ ਸਾਰੀਆਂ ਗੱਲਾਂ ਦਾ ਰੁਖ ਉਹਦੀ ਪ੍ਰਸ਼ੰਸਾ ਦੀ ਦਿਸ਼ਾ ਵਿੱਚ ਮੋੜ ਦਿੱਤਾ ਜਾਂਦਾ ਸੀ। ਮਾਰੀਆ ਕੋਲ ਮਾਰਡਾਸ਼ੋਵ ਸ਼ਹਿਰ ਦੇ ਬਹੁਤ ਸਾਰੇ ਵਸਨੀਕਾਂ ਦੁਆਰਾ ਕੀਤੇ ਅਜਿਹੇ ਸ਼ੜਯੰਤਰਾਂ ਦੇ ਰਹੱਸ ਸਨ ਕਿ ਜੇ ਕਿਧਰੇ ਉਹ ਇਹਨਾਂ ਰਹੱਸਾਂ ਦੀ ਗੰਢ ਖੋਲ੍ਹ ਦੇਵੇ ਤਾਂ ਸ਼ਹਿਰ ਵਿੱਚ ਲਿਸਬਨ ਦੇ ਭੂਚਾਲ ਨਾਲੋਂ ਵੀ ਵੱਡਾ ਭੂਚਾਲ ਆ ਜਾਵੇ। ਪਰ ਹਾਲੇ ਉਹ ਚੁੱਪ ਸੀ ਤੇ ਇਹ ਸਾਰੇ ਰਹੱਸ ਉਸ ਨੇ ਆਪਣੇ ਦਿਲ ਵਿੱਚ ਸਾਂਭ ਰੱਖੇ ਸਨ।
ਉਸ ਨੇ ਬਿਨਾਂ ਕਿਸੇ ਅਣਸਰਦੀ ਸਥਿਤੀ ਤੋਂ ਅਜਿਹੇ ਕਿਸੇ ਰਹੱਸ ਨੂੰ ਕਦੇ ਹਵਾ ਵੀ ਨਹੀਂ ਲੱਗਣ ਦਿੱਤੀ। ਕਿਸੇ ਅਣਸਰਦੀ ਸਥਿਤੀ ਵਿੱਚ ਵੀ ਉਹ ਆਪਣੇ ਸਭ ਤੋਂ ਨਜ਼ਦੀਕੀ ਲੋਕਾਂ ਨਾਲ ਹੀ ਅਜਿਹਾ ਕੋਈ ਭੇਤ ਸਾਂਝਾ ਕਰਦੀ ਸੀ। ਉਂਝ ਉਹ ਬਸ ਇਸ਼ਾਰਾ ਹੀ ਕਰਦੀ ਸੀ ਕਿ ਉਸ ਨੂੰ ਅੰਦਰਲੀ ਗੱਲ ਦਾ ਪਤਾ ਹੈ। ਉਹ ਗੁੱਝੀਆਂ ਗੱਲਾਂ ਨਾਲ ਲੋਕਾਂ ਨੂੰ ਡਰਾਉਂਦੀ ਰਹਿੰਦੀ ਸੀ। ਉਸ ਦਾ ਅਸੂਲ ਸੀ ਕਿ ਲੋਕਾਂ ਨੂੰ ਇੱਕਦਮ ਮਾਰਨ ਨਾਲੋਂ ਮੌਤ ਦੇ ਡਰ ਨਾਲ ਲਗਾਤਾਰ ਤੜਫਾਈ ਜਾਣਾ ਵਧੇਰੇ ਅਸਰਦਾਰ ਹੁੰਦਾ ਹੈ। ਇਹੋ ਹੀ ਉਸ ਦੀ ਅਸਲ ਜੁਗਤ ਸੀ, ਨੀਤੀਵਾਨਾਂ ਵਾਲੀ ਜੁਗਤ। ਮਾਰੀਆ ਨੂੰ ਅਸੀਂ ਬੜੇ ਸਲੀਕੇ ਨਾਲ ਆਪਣਾ ਸ਼ੜਯੰਤਰੀ ਕੰਮ ਨਿਭਾਉਣ ਵਾਲੀ ਅਜਿਹੀ ਔਰਤ ਸਮਝਦੇ ਸਾਂ, ਜਿਸ ਦਾ ਇਸ ਖੇਤਰ ਵਿੱਚ ਕੋਈ ਸਾਨੀ ਨਹੀਂ ਸੀ। ਸਾਰੇ ਮਾਰਡਾਸ਼ੋਫ ਵਿੱਚ ਇਸ ਪੱਖੋਂ ਉਸ ਦਾ ਮੁਕਾਬਲਾ ਕਰਨ ਵਾਲਾ ਕੋਈ ਨਹੀਂ ਸੀ। ਉਹ ਸਿਰਫ ਇੱਕ ਸ਼ਬਦ ਬੋਲ ਕੇ ਆਪਣੇ ਕਿਸੇ ਵੀ ਵਿਰੋਧੀ ਨੂੰ ਕਤਲ ਕਰ ਸਕਦੀ ਸੀ, ਬਰਬਾਦ ਕਰ ਸਕਦੀ ਸੀ ਜਾਂ ਕੀਚਰ-ਕੀਚਰ ਕਰ ਸਕਦੀ ਸੀ। ਅਸੀਂ ਉਸ ਨੂੰ ਅਜਿਹਾ ਸਭ ਕੁਝ ਕਰਦਿਆਂ ਵੇਖਿਆ ਹੈ, ਪਰ ਉਸ ਦੀ ਚਤੁਰਾਈ ਇਸ ਗੱਲ ਵਿੱਚ ਸੀ ਕਿ ਉਹ ਜ਼ਾਹਿਰ ਹੀ ਨਹੀਂ ਹੋਣ ਦਿੰਦੀ ਸੀ ਕਿ ਉਸ ਦਾ ਕਿਸੇ ਘਟਨਾ ਨਾਲ ਕੋਈ ਵਾਹ ਵਾਸਤਾ ਵੀ ਸੀ। ਹਰ ਕੋਈ ਜਾਣਦਾ ਹੈ ਕਿ ਅਜਿਹੀ ਨੀਤੀ ਸਮਾਜ ਦੇ ਸਭ ਤੋਂ ਉੱਪਰਲੇ ਦਾਇਰੇ ਦੇ ਲੋਕਾਂ ਦੀ ਖਾਸੀਅਤ ਹੁੰਦੀ ਹੈ। ਮਾਰੀਆ ਦੇ ਦੋਸਤਾਂ ਦਾ ਦਾਇਰਾ ਬੜਾ ਵਿਸ਼ਾਲ ਸੀ। ਮਾਰਡਾਸ਼ੋਵ ਵਿੱਚ ਆਉਣ ਵਾਲੇ ਅਨੇਕਾਂ ਯਾਤਰੀ ਉਸ ਦੇ ਸਵਾਗਤ ਸਤਿਕਾਰ ਤੋਂ ਬਾਗੋ-ਬਾਗ ਹੋ ਕੇ ਸ਼ਹਿਰ ਤੋਂ ਵਾਪਸ ਪਰਤਦੇ ਸਨ। ਉਸ ਤੋਂ ਬਾਅਦ ਵੀ ਉਹਨਾਂ ਨੇ ਮਾਰੀਆ ਨਾਲ ਲਗਾਤਾਰ ਰਾਬਤਾ ਬਣਾਈ ਰੱਖਿਆ। ਕਿਸੇ ਸ਼ਾਇਰ ਨੇ ਉਸ ਦੀ ਪ੍ਰਸ਼ੰਸਾ ਵਿੱਚ ਕਵਿਤਾ ਲਿਖੀ ਸੀ ਤੇ ਉਹ ਇਸ ਕਵਿਤਾ ਨੂੰ ਬੜੇ ਮਾਣ ਨਾਲ ਹਰ ਥਾਂ ਵਿਖਾਉਂਦੀ ਤੇ ਹਰ ਕਿਸੇ ਨੂੰ ਸੁਣਾਉਂਦੀ ਰਹਿੰਦੀ ਸੀ। ਇੱਕ ਵਾਰ ਮਾਰਡਾਸ਼ੋਵ ਵਿੱਚ ਇੱਕ ਨਾਵਲਕਾਰ ਆਇਆ। ਉਸ ਸ਼ਾਮ ਸਮੇਂ ਆਪਣੇ ਨਾਵਲ ਦੇ ਅਧਿਆਏ ਉਸ ਨੂੰ ਸੁਣਾਉਂਦਾ ਰਹਿੰਦਾ ਸੀ ਤੇ ਨਾਵਲ ਮੁਕੰਮਲ ਹੋ ਜਾਣ ਤੇ ਉਸ ਨੇ ਨਾਵਲ ਮਾਰੀਆ ਨੂੰ ਸਮਰਪਿਤ ਕਰ ਦਿੱਤਾ। ਇਸ ਗੱਲ ਦਾ ਵੀ ਵਧੀਆ ਪ੍ਰਭਾਵ ਪਿਆ। ਮਾਰੀਆ ਦੀ ਬੱਲੇ-ਬੱਲੇ ਹੋ ਗਈ। ਇੱਕ ਜਰਮਨ ਪ੍ਰੋਫੈਸਰ ਕਾਰਲਸਬੈਡ ਤੋਂ ਕਿਸੇ ਖੋਜ ਮੁਹਿੰਮ ਦੇ ਸਿਲਸਿਲੇ ਵਿੱਚ ਮਾਰਡਾਸ਼ੋਫ ਆਇਆ। ਉਸ ਦੀ ਖੋਜ ਕਿਸੇ ਸਿੰਗਾਂ ਵਾਲੇ ਕੀੜੇ ਬਾਰੇ ਸੀ, ਜੋ ਸਾਡੇ ਇੱਧਰਲੇ ਇਲਾਕੇ ਵਿੱਚ ਭਾਰੀ ਗਿਣਤੀ ਵਿੱਚ ਪਾਇਆ ਜਾਂਦਾ ਹੈ। ਉਸ ਪ੍ਰੋਫੈਸਰ ਨੇ ਇਸ ਨਿੱਕੇ ਜਿਹੇ ਕੀੜੇ ਬਾਰੇ ਚਾਰ ਜਿਲਦਾਂ ਵਾਲਾ ਵੱਡਾ ਸਾਰਾ ਥੀਸਸ ਲਿਖ ਦਿੱਤਾ। ਉਹ ਪ੍ਰੋਫੈਸਰ ਮਾਰੀਆ ਦੀ ਦਿਆਲਤਾ, ਸਲੀਕੇ ਅਤੇ ਚੰਗੇ ਸੁਭਾਅ ਤੋਂ ਇੰਨਾ ਪ੍ਰਭਾਵਿਤ ਹੋਇਆ ਕਿ ਹਾਲੇ ਤੱਕ ਵੀ ਉਸਨੇ ਕਾਰਲਸਬੈਡ ਤੋਂ ਮਾਰੀਆ ਨਾਲ ਲਗਾਤਾਰ ਸੰਪਰਕ ਬਣਾਇਆ ਹੋਇਆ ਹੈ ਅਤੇ ਅਕਸਰ ਦੋਵੇਂ ਇੱਕ ਦੂਜੇ ਨਾਲ ਰਾਏ ਮਸ਼ਵਰਾ ਵੀ ਕਰਦੇ ਰਹਿੰਦੇ ਹਨ। ਕੁਝ ਲੋਕ ਕੁਝ ਵਿਸ਼ੇਸ਼ ਪੱਖਾਂ ਦੇ ਆਧਾਰ ਤੇ ਮਾਰੀਆ ਦੀ ਤੁਲਨਾ ਨੈਪੋਲੀਅਨ ਨਾਲ ਵੀ ਕਰਦੇ ਸਨ। ਜ਼ਾਹਿਰ ਹੈ ਕਿ ਅਜਿਹੇ ਲੋਕ ਮਾਰੀਆ ਦੇ ਦੁਸ਼ਮਣ ਹੀ ਹੋਣਗੇ ਅਤੇ ਉਸ ਦੀ ਭੰਡੀ ਕਰਨ ਲਈ ਹੀ ਅਜਿਹਾ ਕਰਦੇ ਹੋਣਗੇ। ਪਰ ਵੇਖਣ ਵਾਲੀ ਗੱਲ ਇਹ ਹੈ ਕਿ ਨੈਪੋਲੀਅਨ ਬਹੁਤ ਬੁਲੰਦੀ ਤੇ ਪਹੁੰਚ ਗਿਆ ਸੀ, ਆਪਣੀ ਸ਼ੋਹਰਤ ਦੇ ਉੱਚੇ ਤੋਂ ਉੱਚੇ ਮੁਕਾਮ ਤੇ ਪਹੁੰਚ ਗਿਆ ਸੀ, ਤਾਂ ਫਿਰ ਉਸ ਦਾ ਅਜਿਹਾ ਕੀ ਦਿਮਾਗ ਘੁੰਮਿਆ ਕਿ ਉਹ ਥੱਲੇ ਆ ਡਿੱਗਿਆ। ਪੁਰਾਣੀ ਪਰੰਪਰਾ ਤੇ ਇਤਿਹਾਸਕਾਰ ਦੱਸਦੇ ਹਨ ਕਿ ਇੱਕ ਤਾਂ ਉਸ ਦੀਆਂ ਰਗਾਂ ਵਿੱਚ ਸ਼ਾਹੀ ਖੂਨ ਨਹੀਂ ਸੀ ਤੇ ਨਾ ਹੀ ਉਹ ਕੋਈ ਸੱਭਿਅ ਸੁਭਾਅ ਦਾ ਬੰਦਾ ਸੀ। ਇਸ ਲਈ ਜਦੋਂ ਉਹ ਬਹੁਤ ਉੱਚਾ ਉੱਠ ਗਿਆ ਤਾਂ ਉਸ ਨੂੰ ਪਤਾ ਲੱਗਾ ਕਿ ਉਸ ਦੀ ਸਹੀ ਥਾਂ ਤਾਂ ਆਸਮਾਨ ਨਹੀਂ, ਧਰਤੀ ਸੀ। ਇਸ ਕਰਕੇ ਉਸ ਦਾ ਸਿਰ ਘੁੰਮ ਗਿਆ ਤੇ ਉਹ ਧਰਤੀ ਤੇ ਜਾ ਡਿੱਗਿਆ। ਪਰ ਮਾਰੀਆ ਦਾ ਸਿਰ ਕਿਉਂ ਨਹੀਂ ਘੁੰਮਦਾ? ਤੇ ਇਹ ਕਿਵੇਂ ਹੋ ਸਕਦਾ ਕਿ ਉਹ ਹਮੇਸ਼ਾ ਹੀ ਮਾਰਡਾਸ਼ੋਵ ਸ਼ਹਿਰ ਦੀ ਇੱਕੋ ਇੱਕ ਨਾਮਵਰ ਔਰਤ ਬਣੀ ਰਹੇਗੀ? ਲੋਕ ਅਕਸਰ ਮਾਰੀਆ ਬਾਰੇ ਇਹੋ ਜਿਹੀਆਂ ਗੱਲਾਂ ਕਰਦੇ ਰਹਿੰਦੇ ਸਨ, ਜਿਵੇਂ, ਹਾਂ ਬਈ, ਇਹ ਦੱਸੋ ਕਿ ਹੁਣ ਇਹਨਾਂ ਮੁਸ਼ਕਲ ਹਾਲਾਤਾਂ ਵਿੱਚ ਮਾਰੀਆ ਕੀ ਕਰੇਗੀ? ਪਰ ਜਿਉਂ ਹੀ ਮੁਸ਼ਕਲ ਹਾਲਾਤਾਂ ਸਿਰ ਚੁੱਕਦੀਆਂ ਹਨ, ਉਦੋਂ ਹੀ ਮਾਰੀਆ ਵੀ ਆ ਪ੍ਰਗਟ ਹੁੰਦੀ ਸੀ ਤੇ ਵੇਖਦਿਆਂ ਵੇਖਦਿਆਂ ਸਭ ਮੁਸ਼ਕਲਾਂ ਹੱਲ ਕਰ ਦਿੰਦੀ ਸੀ। ਲੋਕ ਉਸਦੇ ਪਤੀ ਨਾਲ ਜੁੜੀ ਹੋਈ ਇੱਕ ਘਟਨਾ ਦਾ ਹਵਾਲਾ ਵੀ ਦਿੰਦੇ ਹਨ। ਉਸ ਦੇ ਪਤੀ ਉਸ ਦੇ ਪਤੀ ਅਫਾਨਾਸੀ ਮਤਵੀਯੇਵਿਚ ਨੂੰ ਉਸ ਦੀ ਅਯੋਗਤਾ ਤੇ ਸੂਝ ਦੀ ਕਮਜ਼ੋਰੀ ਕਾਰਨ ਉਸ ਦੇ ਅਹੁਦੇ ਤੋਂ ਲਾਹੁਣ ਦੀ ਪੂਰੀ ਤਿਆਰੀ ਹੋ ਗਈ ਸੀ। ਮਾਮਲੇ ਦੀ ਛਾਣਬੀਣ ਕਰਨ ਲਈ ਸਰਕਾਰੀ ਇੰਸਪੈਕਟਰ ਆ ਗਿਆ ਸੀ। ਸਾਰਾ ਸ਼ਹਿਰ ਖੁਸ਼ੀ ਨਾਲ ਪੱਬਾਂ ਭਾਰ ਹੋਇਆ ਫਿਰਦਾ ਸੀ। ਲਓ ਜੀ, ਹੁਣ ਆਕੜ ਟੁੱਟੇਗੀ ਮਾਰੀਆ ਦੀ, ਇੰਸਪੈਕਟਰ ਅੱਗੇ ਗੋਡੇ ਟੇਕ ਕੇ ਰੋਵੇਗੀ, ਫਰਿਆਦਾਂ ਕਰੇਗੀ। ਲੋਕਾਂ ਨੂੰ ਲੱਗਦਾ ਸੀ ਕਿ ਹੁਣ ਮਾਰੀਆ ਦੇ ਖੰਭ ਝੜ ਜਾਣਗੇ ਤੇ ਉਹ ਡਿੱਗ ਪਵੇਗੀ, ਪਰ ਕੁਦਰਤ ਦੀ ਮਰਜ਼ੀ ਕਿ ਅਜਿਹਾ ਕੁਝ ਵੀ ਨਾ ਵਾਪਰਿਆ। ਮਾਰੀਆ ਸਮਝ ਗਈ ਸੀ ਕਿ ਉਸ ਦਾ ਪਤੀ ਸੱਚਮੁੱਚ ਹੀ ਇਸ ਅਹੁਦੇ ਲਈ ਅਯੋਗ ਸੀ, ਇਸ ਕਰਕੇ ਉਸ ਨੂੰ ਰਿਟਾਇਰ ਹੀ ਹੋ ਜਾਣਾ ਚਾਹੀਦਾ ਸੀ ਤੇ ਅਜਿਹੇ ਬੰਦੇ ਲਈ ਮਿੰਨਤਾਂ ਤਰਲੇ ਕਰਨ ਦਾ ਕੋਈ ਫਾਇਦਾ ਨਹੀਂ ਸੀ। ਉਸ ਨੇ ਬਸ ਸਾਰੇ ਮਾਮਲੇ ਨੂੰ ਇੰਸਪੈਕਟਰ ਅੱਗੇ ਕੁਝ ਇਸ ਢੰਗ ਦੀ ਤਰਤੀਬ ਦੇ ਕੇ ਪੇਸ਼ ਕੀਤਾ ਤਾਂ ਕਿ ਉਸ ਦੇ ਪਤੀ ਦੇ ਰਿਟਾਇਰ ਹੋਣ ਦੇ ਬਾਵਜੂਦ ਮਾਰੀਆ ਦਾ ਦਬਦਬਾ ਉਵੇਂ ਬਣਿਆ ਰਹੇ ਅਤੇ ਉਹਨਾਂ ਦਾ ਪਰਿਵਾਰ ਮਾਰਡਾਸ਼ੋਫ ਦਾ ਸਭ ਤੋਂ ਮਹੱਤਵਪੂਰਨ ਪਰਿਵਾਰ ਬਣਿਆ ਰਹੇ। ਇਸ ਕਾਂਡ ਵਿੱਚ ਇੱਕ ਔਰਤ ਦਾ ਹੱਥ ਵੀ ਸੀ, ਜਿਸ ਨੇ ਅੰਦਰ ਖਾਤੇ ਇਹ ਸਾਜ਼ਿਸ਼ ਰਚੀ ਸੀ। ਇਹ ਔਰਤ ਇੱਕ ਦਲਾਲ ਦੀ ਪਤਨੀ ਅੰਨਾ ਨਿਕੋਲਾਯੇਵਨਾ ਐਂਟੀਪੋਵਾ ਸੀ, ਜੋ ਅੰਦਰੋਂ ਅੰਦਰੀ ਤਾਂ ਮਾਰੀਆ ਦੀ ਪੱਕੀ ਦੁਸ਼ਮਣ ਸੀ, ਪਰ ਵਿਖਾਵਾ ਇਉਂ ਕਰਦੀ ਸੀ ਜਿਵੇਂ ਉਹ ਮਾਰੀਆ ਦੀ ਬੜੀ ਗੂੜ੍ਹੀ ਸਹੇਲੀ ਹੋਵੇ। ਉਹ ਕਿਸੇ ਨਾ ਕਿਸੇ ਹੀਲੇ ਮਾਰੀਆ ਨੂੰ ਸ਼ਰੇਆਮ ਅਪਮਾਨਿਤ ਹੁੰਦਿਆਂ ਵੇਖਣਾ ਚਾਹੁੰਦੀ ਸੀ। ਹਾਲੇ ਇੰਸਪੈਕਟਰ ਛਾਣਬੀਣ ਕਰਨ ਲਈ ਆਇਆ ਹੀ ਸੀ ਕਿ ਅੰਨਾ ਨਿਕੋਲਾਯੇਵਨਾ ਨੇ ਦੁਸ਼ਮਣ ਉੱਪਰ ਫਤਿਹ ਹਾਸਲ ਹੋ ਜਾਣ ਦਾ ਵਾਜਾ ਵੀ ਵਜਾ ਦਿੱਤਾ। ਪਰ ਸਾਰੇ ਸ਼ਹਿਰ ਨੇ ਵੇਖ ਲਿਆ ਕਿ ਮਾਰੀਆ ਨੂੰ ਹਰਾਉਣਾ ਕੋਈ ਸੌਖਾ ਕੰਮ ਨਹੀਂ ਸੀ। ਲੋਕਾਂ ਨੂੰ ਯਕੀਨ ਹੋ ਗਿਆ ਕਿ ਮਾਰੀਆ ਦੀਆਂ ਜੜ੍ਹਾਂ ਉਹਨਾਂ ਦੀ ਉਮੀਦ ਨਾਲੋਂ ਕਿਤੇ ਵੱਧ ਡੂੰਘੀਆਂ ਸਨ। ਮਾਰੀਆ ਦੇ ਪਤੀ ਅਫਾਨਾਸੀ ਮਤਵੀਯੇਵਿਚ ਬਾਰੇ ਜ਼ਿਕਰ ਕੀਤਾ ਜਾ ਚੁੱਕਾ ਹੈ। ਇੱਥੇ ਮੈਂ ਅਫਾਨਾਸੀ ਮਤਵੀਯੇਵਿਚ ਬਾਰੇ ਕੁਝ ਜਾਣਕਾਰੀ ਦਰਜ ਕਰਨ ਲੱਗਾ ਹਾਂ। ਪਹਿਲੀ ਗੱਲ ਤਾਂ ਇਹ ਹੈ ਕਿ ਉਹ ਬੜਾ ਨੁਮਾਇਸ਼ੀ ਕਿਸਮ ਦਾ ਬੰਦਾ ਸੀ। ਉਸ ਦੀ ਬਾਹਰੀ ਦਿੱਖ ਬੜੀ ਵਧੀਆ ਸੀ। ਵੇਖਣ ਨੂੰ ਇਉਂ ਲੱਗਦਾ ਸੀ ਜਿਵੇਂ ਬੜੇ ਵੱਡੇ ਅਸੂਲਾਂ ਵਾਲਾ ਸ਼ਾਨਦਾਰ ਬੰਦਾ ਹੋਵੇਗਾ। ਪਰ ਜਦੋਂ ਕਿਸੇ ਔਖੀ ਸਥਿਤੀ ਵਿੱਚ ਘਿਰ ਜਾਂਦਾ ਸੀ ਤਾਂ ਉਸ ਦੀ ਅਕਲ ਜਵਾਬ ਦੇ ਜਾਂਦੀ ਸੀ ਤੇ ਉਹ ਉਸ ਭੇਡ ਵਾਂਗ ਖੜ੍ਹਾ ਬਿਟ-ਬਿਟ ਵੇਖਦਾ ਰਹਿੰਦਾ ਸੀ ਜਿਹੜੀ ਔਟਲ ਕੇ ਵਾੜੇ ਦੇ ਕਿਸੇ ਨਵੇਂ ਗੇਟ ਸਾਹਮਣੇ ਆ ਪਹੁੰਚਦੀ ਹੋਵੇ। ਜਦੋਂ ਉਹ ਡਿਨਰ ਪਾਰਟੀਆਂ ਵਿੱਚ ਸ਼ਾਮਿਲ ਹੋਣ ਲਈ ਜਾਂਦਾ ਸੀ ਤਾਂ ਆਪਣੇ ਆਲੀਸ਼ਾਨ ਸੂਟ ਤੇ ਚਿੱਟੀ ਟਾਈ ਨਾਲ ਇੰਨਾ ਸ਼ਾਨਦਾਰ ਤੇ ਜਾਦੂ ਅਸਰ ਵਿਖਾਈ ਦਿੰਦਾ ਸੀ ਕਿ ਬੱਲੇ-ਬੱਲੇ ਹੋ ਜਾਂਦੀ ਸੀ। ਪਰ ਉਹਦੀ ਸ਼ਾਨ ਓਨਾ ਚਿਰ ਹੀ ਕਾਇਮ ਰਹਿੰਦੀ ਸੀ ਜਿੰਨਾ ਚਿਰ ਉਹ ਆਪਣਾ ਮੂੰਹ ਬੰਦ ਰੱਖਦਾ ਸੀ। ਬਸ ਜਦੋਂ ਉਹ ਬੋਲਣਾ ਸ਼ੁਰੂ ਕਰਦਾ ਸੀ ਤਾਂ ਬਾਕੀ ਔਰਤਾਂ ਮਰਦਾਂ ਨੂੰ ਆਪਣੇ ਕੰਨਾਂ 'ਚ ਉਂਗਲਾਂ ਦੇਣੀਆਂ ਪੈਂਦੀਆਂ ਸਨ ਅਤੇ ਅੱਖਾਂ 'ਤੇ ਹੱਥ ਰੱਖਣੇ ਪੈਂਦੇ ਸਨ। ਸ਼ਹਿਰ ਦਾ ਹਰ ਬੰਦਾ ਇਸ ਗੱਲ 'ਤੇ ਸਹਿਮਤ ਸੀ ਕਿ ਨਲਾਇਕ ਜਿਹਾ ਬੰਦਾ ਮਾਰੀਆ ਵਰਗੀ ਔਰਤ ਦਾ ਪਤੀ ਬਣਨ ਦੇ ਹੀ ਕਾਬਿਲ ਨਹੀਂ ਸੀ। ਅਫਾਨਾਸੀ ਨੇ ਆਪਣੇ ਲਈ ਜੋ ਵੀ ਥਾਂ ਬਣਾਈ ਸੀ, ਉਹ ਉਸ ਦੀ ਪਤਨੀ ਮਾਰੀਆ ਦੀ ਵਿਲੱਖਣ ਸ਼ਖਸੀਅਤ ਦੀ ਹੀ ਦੇਣ ਸੀ। ਜੇ ਮੈਂ ਸਨਿਮਰ ਸੁਝਾਅ ਦੇਵਾਂ ਤਾਂ ਅਜਿਹੇ ਬੰਦੇ ਨੂੰ ਬੜਾ ਚਿਰ ਪਹਿਲਾਂ ਹੀ ਕਿਚਨ ਗਾਰਡਨ 'ਚੋਂ ਚਿੜੀਆਂ ਉਡਾਉਣ ਦੇ ਕੰਮ 'ਤੇ ਲਾ ਦੇਣਾ ਚਾਹੀਦਾ ਹੈ। ਇਹੋ ਜਿਹਾ ਬੰਦਾ ਇਹੋ ਜਿਹੇ ਕੰਮ ਦੇ ਹੀ ਫਿੱਟ ਸੀ। ਚਿੜੀਆਂ ਉਡਾਉਂਦਾ ਤਾਂ ਚਾਰ ਹੋਰ ਆਂਢੀਆਂ ਗੁਆਂਢੀਆਂ ਦਾ ਭਲਾ ਹੁੰਦਾ। ਉਂਝ ਮਾਰੀਆ ਨੇ ਬੜੀ ਵਧੀਆ ਸਕੀਮ ਸੋਚੀ ਕਿ ਉਸਦੇ ਪਤੀ ਨੂੰ ਇਸ ਸ਼ਹਿਰ ਵਿੱਚ ਰਹਿਣ ਹੀ ਨਾ ਦਿੱਤਾ ਜਾਵੇ। ਉਸ ਨੇ ਆਪਣੇ ਪਤੀ ਨੂੰ ਸ਼ਹਿਰ ਵਿੱਚੋਂ ਕੱਢ ਕੇ ਪਿੰਡ ਭੇਜ ਦਿੱਤਾ। ਇਹ ਪਿੰਡ ਮਾਰਡਾਸ਼ੋਵ ਸ਼ਹਿਰ ਤੋਂ ਕੁਝ ਮੀਲਾਂ ਦੀ ਵਿੱਥ 'ਤੇ ਸੀ। ਇੱਥੇ ਉਹਨਾਂ ਦੀ ਕਾਫੀ ਸਾਰੀ ਜ਼ਮੀਨ ਜਾਇਦਾਦ ਵੀ ਸੀ, ਜਿੱਥੇ ਬਹੁਤ ਸਾਰੇ ਕਾਮੇ ਕੰਮ ਸੰਭਾਲਦੇ ਸਨ। ਸੱਚਾਈ ਇਹ ਸੀ ਕਿ ਸ਼ਹਿਰ ਵਿੱਚ ਸ਼ਾਨੋ ਸ਼ੌਕਤ ਨੂੰ ਕਾਇਮ ਰੱਖਣ ਲਈ ਪਿੰਡ ਵਾਲੀ ਜਾਇਦਾਦ ਦੀ ਕਮਾਈ ਦਾ ਖਾਸਾ ਸਹਾਰਾ ਸੀ।
ਸਭ ਨੂੰ ਪਤਾ ਸੀ ਕਿ ਮਾਰੀਆ ਨੇ ਆਪਣੇ ਪਤੀ ਅਫਾਨਾਸੀ ਨੂੰ ਉਹਦੀ ਤਨਖਾਹ ਅਤੇ ਉਹਦੇ ਅਹੁਦੇ ਕਾਰਨ ਮਿਲਣ ਵਾਲੇ ਦੂਜੇ ਲਾਭਾਂ ਕਰਕੇ ਹੀ ਸ਼ਹਿਰ ਵਿੱਚ ਰੱਖਿਆ ਹੋਇਆ ਸੀ, ਤੇ ਜਦੋਂ ਉਸ ਨੂੰ ਰਿਟਾਇਰ ਹੋਣਾ ਪਿਆ ਤਾਂ ਉਹਦੀ ਤਨਖਾਹ ਆਉਣੀ ਬੰਦ ਹੋ ਗਈ ਤੇ ਸਰਕਾਰੀ ਅਧਿਕਾਰੀ ਹੋਣ ਦੀ ਵਜ੍ਹਾ ਨਾਲ ਹੋਣ ਵਾਲੇ ਹੋਰ ਫਾਇਦੇ ਵੀ ਖਤਮ ਹੋ ਗਏ। ਅਜਿਹੀ ਹਾਲਤ ਵਿੱਚ ਜੇ ਮਾਰੀਆ ਨੇ ਉਸ ਨੂੰ ਵਾਪਸ ਪਿੰਡ ਵਿੱਚ ਭੇਜ ਦਿੱਤਾ ਸੀ ਤਾਂ ਲੋਕਾਂ ਲਈ ਇਹ ਕੋਈ ਬਹੁਤੀ ਹੈਰਾਨੀ ਵਾਲੀ ਗੱਲ ਨਹੀਂ ਸੀ। ਲੋਕ ਤਾਂ ਸਗੋਂ ਮਾਰੀਆ ਦੀ ਹਾਲਾਤ ਦੀ ਸਹੀ ਸਮਝ ਅਤੇ ਸਹੀ ਫੈਸਲਾ ਲੈ ਸਕਣ ਦੀ ਸਮਰੱਥਾ ਦੀ ਤਾਰੀਫ਼ ਕਰ ਰਹੇ ਸਨ। ਹੁਣ ਅਫਾਨਾਸੀ ਬੇਕਾਰ, ਵਿਅਰਥ ਤੇ ਫਜ਼ੂਲ ਜਿਹਾ ਬੰਦਾ ਬਣ ਕੇ ਰਹਿ ਗਿਆ ਸੀ। ਅਜਿਹੇ ਬੰਦੇ ਤੋਂ ਸ਼ਹਿਰ 'ਚ ਰੱਖ ਕੇ ਕੀ ਕਰਾਉਣਾ ਸੀ? ਇਸ ਲਈ ਇਸ ਖਾਲੀ ਭਾਂਡੇ ਨੂੰ ਖਾਲੀ ਹੱਥੀਂ ਪਿੰਡ ਭੇਜ ਦਿੱਤਾ ਗਿਆ। ਅਫਾਨਾਸੀ ਪਿੰਡ ਵਿੱਚ ਬਣੇ ਫਾਰਮ ਹਾਊਸ ਵਿੱਚ ਰਹਿੰਦਾ ਸੀ। ਇੱਕ ਵਾਰ ਮੈਂ ਉੱਥੇ ਉਸ ਨੂੰ ਮਿਲਣ ਲਈ ਗਿਆ ਸਾਂ ਤੇ ਕੁਝ ਸਮਾਂ ਉਸ ਨਾਲ ਵਧੀਆ ਗੁਜ਼ਾਰਿਆ ਸੀ। ਪਿੰਡ ਵਿੱਚ ਵੀ ਉਹ ਸਫੈਦ ਟਾਈ ਪਹਿਨਦਾ ਸੀ, ਆਪ ਆਪਣੇ ਬੂਟ ਪਾਲਿਸ਼ ਕਰਦਾ ਸੀ। ਇਸ ਕਰਕੇ ਨਹੀਂ ਕਿ ਉੱਥੇ ਕੋਈ ਉਹਦੇ ਬੂਟ ਪਾਲਿਸ਼ ਨਹੀਂ ਕਰਦਾ ਸੀ, ਸਗੋਂ ਇਸ ਕਰਕੇ ਕਿ ਉਸ ਨੂੰ ਆਪਣੇ ਬੂਟ ਪਾਲਿਸ਼ ਕਰਨ ਦੇ ਹੁਨਰ ਉੱਪਰ ਮਾਣ ਸੀ ਤੇ ਉਸ ਨੂੰ ਲੱਗਦਾ ਸੀ ਕਿ ਸਿਰਫ ਉਹ ਹੀ ਬੂਟ ਐਨੇ ਲਿਸ਼ਕਾ ਸਕਦਾ ਸੀ। ਪਿੰਡ ਵਿੱਚ ਉਸ ਨੂੰ ਬੜੀਆਂ ਮੌਜਾਂ ਸਨ। ਉਹ ਜਿੰਨੀ ਵਾਰੀ ਮਰਜ਼ੀ ਨਹਾ ਸਕਦਾ ਸੀ, ਦਿਨ ਵਿੱਚ ਚਾਰ ਪੰਜ ਵਾਰ ਚਾਹ ਪੀ ਸਕਦਾ ਸੀ ਤੇ ਜਿਵੇਂ ਵੀ ਚਾਹੇ ਆਨੰਦ ਮਾਣ ਸਕਦਾ ਸੀ। ਤੁਹਾਨੂੰ ਡੇਢ ਕੁ ਸਾਲ ਪਹਿਲਾਂ ਮਾਰੀਆ ਦੀ ਧੀ ਜਨਾਇਡਾ ਦੀਆਂ ਕਹਾਣੀਆਂ ਤਾਂ ਯਾਦ ਹੀ ਹੋਣਗੀਆਂ, ਜਿਨ੍ਹਾਂ ਦੀ ਸ਼ਹਿਰ ਵਿੱਚ ਬੜੀ ਚਰਚਾ ਤੁਰੀ ਸੀ। ਜਨਾਇਡਾ, ਜਿਸ ਦਾ ਛੋਟਾ ਨਾਂ ਜ਼ੀਨਾ ਸੀ, ਇੱਕ ਵਧੀਆ, ਖੂਬਸੂਰਤ ਤੇ ਚੰਗੀ ਪੜ੍ਹੀ ਲਿਖੀ ਕੁੜੀ ਸੀ। ਉਸ ਦੀ ਉਮਰ ਤੇਈ ਸਾਲਾਂ ਦੀ ਹੋ ਗਈ ਸੀ, ਪਰ ਹਾਲੇ ਉਸ ਦਾ ਵਿਆਹ ਨਹੀਂ ਹੋਇਆ ਸੀ। ਜਨਾਇਡਾ ਦੇ ਹਾਲੇ ਤੱਕ ਅਣਵਿਆਹੀ ਹੋਣ ਦੇ ਜਿਹੜੇ ਕਾਰਨ ਸਾਹਮਣੇ ਆਏ ਸਨ, ਉਹਨਾਂ ਵਿੱਚੋਂ ਸਭ ਤੋਂ ਵੱਡਾ ਕਾਰਨ ਉਹ ਅਫਵਾਹ ਸੀ ਜੋ ਜਨਾਇਡਾ ਅਤੇ ਉੱਥੋਂ ਦੇ ਇੱਕ ਸਕੂਲ ਮਾਸਟਰ ਦੇ ਆਪਸੀ ਸੰਬੰਧਾਂ ਬਾਰੇ ਫੈਲੀ ਸੀ। ਅਫਵਾਹਾਂ ਤਾਂ ਅੱਜ ਤੱਕ ਫੈਲ ਰਹੀਆਂ ਹਨ, ਅੱਜ ਤੱਕ ਵੀ। ਅੱਜ ਵੀ ਲੋਕ ਕਿਸੇ ਪ੍ਰੇਮ ਪੱਤਰ ਦੀ ਗੱਲ ਕਰਦੇ ਹਨ। ਕਿਹਾ ਜਾਂਦਾ ਹੈ ਕਿ ਪ੍ਰੇਮ ਪੱਤਰ ਜੀਨਾ ਨੇ ਲਿਖਿਆ ਸੀ। ਪਰ ਕਿਰਪਾ ਕਰਕੇ ਮੈਨੂੰ ਇਹ ਤਾਂ ਦੱਸੋ ਕਿ ਉਹ ਪ੍ਰੇਮ ਪੱਤਰ ਕਿਸੇ ਨੇ ਵੇਖਿਆ ਵੀ ਹੈ? ਜੇ ਉਹ ਹੱਥੋਂ ਹੱਥ ਅੱਗੇ ਪਹੁੰਚਾਇਆ ਗਿਆ ਸੀ ਤਾਂ ਉਸ ਦਾ ਕੀ ਬਣਿਆ? ਸਾਰਿਆਂ ਨੇ ਉਸ ਪ੍ਰੇਮ ਪੱਤਰ ਬਾਰੇ ਬਸ ਸੁਣਿਆ ਹੀ ਸੀ, ਵੇਖਿਆ ਕਿਸੇ ਨੇ ਵੀ ਨਹੀਂ ਸੀ।
ਮੈਨੂੰ ਇੱਕ ਵੀ ਅਜਿਹਾ ਬੰਦਾ ਨਹੀਂ ਮਿਲਿਆ ਜਿਸ ਨੇ ਇਹ ਖਤ ਆਪਣੇ ਅੱਖੀਂ ਵੇਖਿਆ ਹੋਵੇ, ਤੇ ਜੇ ਤੁਸੀਂ ਮਾਰੀਆ ਸਾਹਮਣੇ ਇਸ ਖਤ ਬਾਰੇ ਕੋਈ ਸੰਕੇਤ ਦਿਓ ਤਾਂ ਉਹ ਇਸ ਤਰ੍ਹਾਂ ਜ਼ਾਹਿਰ ਕਰੇਗੀ ਜਿਵੇਂ ਉਸ ਨੂੰ ਤੁਹਾਡੀ ਗੱਲ ਹੀ ਨਹੀਂ ਸਮਝ ਆਈ। ਚਲੋ ਮੰਨ ਲਿਆ ਕਿ ਅਜਿਹਾ ਕੁਝ ਵਾਪਰਿਆ ਸੀ, ਚਲੋ ਮੰਨ ਲਿਆ ਕਿ ਜੀਨਾ ਨੇ ਅਜਿਹਾ ਕੋਈ ਖਤ ਲਿਖਿਆ ਸੀ, ਪਰ ਉਧਰ ਮਾਰੀਆ ਦੀ ਸੂਝ ਨੂੰ ਵੀ ਤਾਂ ਆਪਣੇ ਜ਼ਿਹਨ ਵਿੱਚ ਲਿਆਓ। ਉਸਨੇ ਗੱਲ ਨੂੰ ਸ਼ੁਰੂ ਵਿੱਚ ਹੀ ਇੰਜ ਕੰਟਰੋਲ ਕਰ ਲਿਆ ਹੋਵੇਗਾ ਕਿ ਇਸ ਖਤ ਬਾਰੇ ਸਾਰੇ ਸਬੂਤ ਹੀ ਖਤਮ ਕਰ ਦਿੱਤੇ ਹੋਣਗੇ। ਰੱਬ ਹੀ ਜਾਣਦਾ ਹੈ ਕਿ ਆਪਣੀ ਇਕਲੌਤੀ ਧੀ ਨੂੰ ਬਦਨਾਮੀ ਤੋਂ ਬਚਾਉਣ ਲਈ ਮਾਰੀਆ ਨੇ ਕਿਹੜੇ-ਕਿਹੜੇ ਹਥਕੰਡੇ ਅਪਣਾਏ ਹੋਣਗੇ। ਮਾਰੀਆ ਨੇ ਖਤ ਵਾਲਾ ਮੁੱਦਾ ਖਤਮ ਕਰ ਦਿੱਤਾ, ਸਿਰਫ ਅਫਵਾਹ ਹੀ ਰਹਿ ਗਈ, ਕਿਉਂਕਿ ਜੀਨਾ ਹਾਲੇ ਤੱਕ ਅਣਵਿਆਹੀ ਸੀ। ਇਸ ਕਰਕੇ ਆਪਣੇ ਮਸਲਿਆਂ ਵਿੱਚ ਹੈਰਾਨ ਹੋਣ ਵਾਲੀ ਕੋਈ ਗੱਲ ਨਹੀਂ ਸੀ। ਤੇ ਫਿਰ ਲੋਕ ਇਹ ਸੋਚਦੇ ਸਨ ਕਿ ਜੀਨਾ ਵਿਆਹ ਕਿਉਂ ਨਹੀਂ ਕਰਵਾਉਂਦੀ, ਕਿਹੋ ਜਿਹਾ ਪਤੀ ਭਾਲਦੀ ਹੈ। ਜੀਨਾ ਨੂੰ ਤਾਂ ਕਿਸੇ ਸ਼ਹਿਜ਼ਾਦੇ ਨਾਲ ਵਿਆਹ ਕਰਵਾਉਣਾ ਚਾਹੀਦਾ ਸੀ। ਜੀਨਾ ਇੰਨੀ ਸੋਹਣੀ ਸੀ ਕਿ ਉਸ ਵਰਗੀ ਸੋਹਣੀ ਕੁੜੀ ਕਿਸੇ ਨੇ ਕਦੇ ਵੇਖੀ ਨਹੀਂ ਹੋਣੀ। ਉਸ ਵਿੱਚ ਬੜਾ ਨਖਰਾ ਸੀ, ਬੜਾ ਹੰਕਾਰ ਸੀ। ਸ਼ਹਿਰ ਵਿੱਚ ਮਾਸਗਲੀਆਕੋਫ ਨਾਂ ਦਾ ਇੱਕ ਸ਼ਖਸ ਸੀ। ਕੁਝ ਲੋਕ ਇਹ ਸੋਚਦੇ ਸਨ ਕਿ ਜੀਨਾ ਦੀ ਲਾੜੇ ਦੀ ਤਲਾਸ਼ ਇਸ ਸ਼ਖਸ ਤੇ ਜਾ ਕੇ ਖਤਮ ਹੋਵੇਗੀ ਤੇ ਉਹ ਇਸ ਨਾਲ ਵਿਆਹ ਕਰਵਾ ਲਵੇਗੀ। ਪਰ ਮੈਂ ਕਦੇ ਵੀ ਅਜਿਹਾ ਨਹੀਂ ਸੋਚਿਆ ਸੀ। ਕਿਉਂ ਕਰਵਾਏਗੀ ਵਿਆਹ ਉਸ ਨਾਲ? ਅਜਿਹਾ ਕੀ ਸੀ ਉਸ ਵਿੱਚ? ਇਹ ਠੀਕ ਹੈ ਕਿ ਉਹ ਜਵਾਨ ਸੀ, ਵੇਖਣ ਵਿੱਚ ਵੀ ਸੋਹਣਾ ਸੀ, ਉਸ ਕੋਲ ਜਾਗੀਰ ਵੀ ਸੀ ਜਿਸ ਉੱਪਰ ਡੇਢ ਸੌ ਕਾਮੇ ਕੰਮ ਕਰਦੇ ਸਨ, ਤੇ ਇਹ ਵੀ ਠੀਕ ਹੈ ਕਿ ਉਸ ਦਾ ਪਿਛੋਕੜ ਪੀਟਰਸਬਰਗ ਨਾਲ ਜੁੜਦਾ ਸੀ। ਪਰ ਪਹਿਲੀ ਗੱਲ ਤਾਂ ਇਹ ਕਿ ਮੈਨੂੰ ਨਹੀਂ ਲੱਗਦਾ ਕਿ ਉਸ ਦੇ ਸਿਰ ਉੱਪਰ ਵੱਡਾ ਦਿਮਾਗ ਨਾਂ ਦੀ ਕੋਈ ਚੀਜ਼ ਸੀ। ਬਸ ਮਸਖਰਾ ਜਿਹਾ ਸੀ। ਨਾਲੇ ਅੱਜ-ਕੱਲ੍ਹ ਡੇਢ ਸੌ ਕਾਮਿਆਂ ਵਾਲੀ ਜਗੀਰ ਨੂੰ ਕਿੰਨੀ ਕੁ ਵੱਡੀ ਜਾਗੀਰ ਮੰਨਿਆ ਜਾਂਦਾ ਹੈ। ਜੀਨਾ ਨੇ ਉਸ ਨਾਲ ਵਿਆਹ ਦੀ ਕੋਈ ਬਹੁਤੀ ਸੰਭਾਵਨਾ ਨਜ਼ਰ ਨਹੀਂ ਆਉਂਦੀ ਸੀ। ਪਿਆਰੇ ਪਾਠਕੋ, ਜਿਹੜਾ ਕੁਝ ਤੁਸੀਂ ਹੁਣ ਤੱਕ ਪੜ੍ਹ ਚੁੱਕੇ ਹੋ, ਉਹ ਸਾਰਾ ਕੁਝ ਮੈਂ ਆਪਣੇ ਮਨ ਦੀ ਮੌਜ 'ਚ ਆ ਕੇ ਕੁਝ ਸਾਲ ਪਹਿਲਾਂ ਲਿਖਿਆ ਸੀ। ਮੈਂ ਸਵੀਕਾਰ ਕਰਦਾ ਹਾਂ ਕਿ ਮੈਂ ਵੀ ਮਾਰੀਆ ਤੋਂ ਪ੍ਰਭਾਵਿਤ ਸਾਂ ਅਤੇ ਮੈਂ ਉਸ ਦਿਲਕਸ਼ ਔਰਤ ਬਾਰੇ ਕੋਈ ਪ੍ਰਸ਼ੰਸਾਮਈ ਜਿਹੀ ਲਿਖਤ ਲਿਖਣੀ ਚਾਹੁੰਦਾ ਸਾਂ। ਮੈਂ ਇਸ ਲਿਖਤ ਨੂੰ ਸੁਨਹਿਰੀ ਅਤੀਤ ਦੀਆਂ ਯਾਦਾਂ ਦੇ ਰੂਪ ਵਿੱਚ ਪੇਸ਼ ਕਰਨਾ ਚਾਹੁੰਦਾ ਸਾਂ ਤੇ ਇਸ ਦਾ ਨਾਂ ਰੱਖਣਾ ਚਾਹੁੰਦਾ ਸਾਂ, ਇੱਕ ਮਿੱਤਰ ਦੇ ਨਾਂ ਚਿੱਠੀਆਂ। ਮੈਂ ਸੋਚਦਾ ਸਾਂ ਕਿ ਚਿੱਠੀਆਂ ਉਸ ਸਮੇਂ ਦੇ ਮਸ਼ਹੂਰ ਰਸਾਲੇ।
ਦੀ ਨਾਰਦਰਨ ਬੀ ਜਾਂ ਕਿਸੇ ਹੋਰ ਰਸਾਲੇ ਵਿੱਚ ਕਿਸ਼ਤਵਾਰ ਛਪ ਜਾਣਗੀਆਂ, ਪਰ ਚਿੱਠੀਆਂ ਕਿਹੜੇ ਮਿੱਤਰ ਨੂੰ ਲਿਖਦਾ? ਮੇਰਾ ਤਾਂ ਕੋਈ ਮਿੱਤਰ ਹੀ ਨਹੀਂ ਸੀ। ਨਾਲੇ ਸਾਹਿਤਿਕ ਖੇਤਰ ਵਿੱਚ ਤਾਂ ਮੈਨੂੰ ਉਂਝ ਵੀ ਇੱਕ ਕਾਇਰ ਜਿਹਾ ਬੰਦਾ ਸਮਝਿਆ ਜਾਂਦਾ ਸੀ। ਨਤੀਜਾ ਇਹ ਨਿਕਲਿਆ ਕਿ ਲਿਖਤ ਨਾ ਲਿਖੀ ਜਾ ਸਕੀ। ਬਸ ਮੇਰੇ ਲਿਖੇ ਕੁਝ ਪੰਨੇ ਮੇਰੀ ਇੱਕ ਸਾਹਿਤਿਕ ਇੱਛਾ ਦੀ ਯਾਦਗਾਰ ਬਣ ਕੇ ਮੇਰੇ ਮੇਜ਼ ਤੇ ਪਏ ਰਹੇ। ਚਲੋ ਛੱਡੋ ਇਹਨਾਂ ਗੱਲਾਂ ਨੂੰ, ਨਾਲੇ ਜੋ ਕੁਝ ਤੁਸੀਂ ਪੜ੍ਹ ਚੁੱਕੇ ਹੋ, ਹੁਣ ਤਾਂ ਉਹਨਾਂ ਗੱਲਾਂ ਨੂੰ ਵੀ ਪੰਜ ਮਹੀਨੇ ਬੀਤ ਚੁੱਕੇ ਹਨ। ਮਾਰਡਾਸ਼ੋਵ ਸ਼ਹਿਰ ਵਿੱਚ ਬੜੀਆਂ ਤਬਦੀਲੀਆਂ ਆ ਚੁੱਕੀਆਂ ਹਨ। ਇੱਕ ਸੁਹਾਣੀ ਸਵੇਰ ਦੀ ਗੱਲ ਹੈ। ਪ੍ਰਿੰਸ ਕੇ ਸਵਖਤੇ ਹੀ ਸ਼ਹਿਰ ਵਿੱਚ ਆਇਆ ਅਤੇ ਉਹ ਮਾਰੀਆ ਦੇ ਘਰੇ ਰੁਕਿਆ। ਪ੍ਰਿੰਸ ਉਸ ਦੇ ਘਰ ਸਿਰਫ ਤਿੰਨ ਦਿਨ ਠਹਿਰਿਆ, ਪਰ ਪ੍ਰਿੰਸ ਦੀ ਇਸ ਯਾਤਰਾ ਦੇ ਬਹੁਤ ਸਾਰੇ ਗੰਭੀਰ ਸਿੱਟੇ ਨਿਕਲਣ ਦੀ ਸੰਭਾਵਨਾ ਸੀ। ਮੈਂ ਤਾਂ ਇਹ ਆਖਾਂਗਾ ਕਿ ਪ੍ਰਿੰਸ ਦੇ ਇਸ ਦੌਰੇ ਨੇ ਸ਼ਹਿਰ ਵਿੱਚ ਇੱਕ ਤਰ੍ਹਾਂ ਨਾਲ ਕ੍ਰਾਂਤੀ ਹੀ ਲਿਆ ਦਿੱਤੀ ਸੀ। ਇਸ ਕ੍ਰਾਂਤੀ ਦੇ ਸਿੱਟੇ ਵਜੋਂ ਕਈ ਅਜਿਹੀਆਂ ਮਹੱਤਵਪੂਰਨ ਘਟਨਾਵਾਂ ਵਾਪਰੀਆਂ ਜੋ ਮਾਰਡਾਸ਼ੋਵ ਸ਼ਹਿਰ ਵਿੱਚ ਪਹਿਲਾਂ ਕਦੇ ਨਹੀਂ ਵਾਪਰੀਆਂ ਸਨ। ਬੜੀ ਸੋਚ ਵਿਚਾਰ ਤੋਂ ਬਾਅਦ ਮੈਂ ਵੀ ਇਹ ਫੈਸਲਾ ਕਰ ਲਿਆ ਕਿ ਇਸ ਲਿਖਤ ਨੂੰ ਯਾਦਾਂ ਜਾਂ ਚਿੱਠੀਆਂ ਦੇ ਰੂਪ ਵਿੱਚ ਨਹੀਂ ਲਿਖਾਂਗਾ, ਸਗੋਂ ਇੱਕ ਨਾਵਲ ਦੇ ਰੂਪ ਵਿੱਚ ਲਿਖ ਕੇ ਆਪਣੇ ਪਾਠਕਾਂ ਦੇ ਸਨਮੁਖ ਕਰਾਂਗਾ। ਮੇਰੇ ਨਾਵਲ ਦਾ ਕਥਾਨਕ ਮਾਰੀਆ ਅਤੇ ਉਸ ਦੇ ਮਾਰਡਾਸ਼ੋਵ ਵਿਚਲੇ ਘਰ ਦੇ ਉਭਾਰ, ਮਹਾਨਤਾ ਅਤੇ ਜੇਤੂ ਅੰਦਾਜ਼ ਦੇ ਅੰਤ ਉੱਪਰ ਆਧਾਰਿਤ ਹੋਵੇਗਾ। ਅਜਿਹਾ ਵਿਸ਼ਾ ਕਿਸੇ ਨਾਵਲਕਾਰ ਲਈ ਆਕਰਸ਼ਿਤ ਵੀ ਹੁੰਦਾ ਹੈ ਤੇ ਅਪਣਾਉਣ ਯੋਗ ਵੀ। ਨਿਰਸੰਦੇਹ ਮੈਨੂੰ ਇਹ ਗੱਲ ਸਪਸ਼ਟ ਕਰ ਦੇਣੀ ਚਾਹੀਦੀ ਹੈ ਕਿ ਇਸ ਘਟਨਾ ਵਿੱਚ ਕਿਹੜੀ ਅਸਧਾਰਨ ਗੱਲ ਸੀ ਕਿ ਪ੍ਰਿੰਸ ਕੇ ਮਾਰਡਾਸ਼ੋਵ ਵਿੱਚ ਆਇਆ ਤੇ ਮਾਰੀਆ ਦੇ ਘਰੇ ਰੁਕਿਆ। ਇਹ ਗੱਲ ਸਪਸ਼ਟ ਕਰਨ ਲਈ ਪਹਿਲਾਂ ਮੈਨੂੰ ਪ੍ਰਿੰਸ ਕੇ ਬਾਰੇ ਜਾਣਕਾਰੀ ਦੇਣੀ ਪਵੇਗੀ। ਇਸ ਲਈ ਪਾਠਕੋ, ਕਹਾਣੀ ਨੂੰ ਅੱਗੇ ਤੋਰਨ ਤੋਂ ਪਹਿਲਾਂ ਮੈਂ ਇਸ ਪ੍ਰਿੰਸ ਕੇ ਨਾਲ ਤੁਹਾਡੀ ਜਾਣ ਪਛਾਣ ਕਰਵਾਉਂਦਾ ਹਾਂ। ਇਹ ਸੀ ਨਾਵਲ ਦਾ ਪਹਿਲਾ ਭਾਗ। ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਨਾਵਲ ਜ਼ਰੂਰ ਵਧੀਆ ਲੱਗਿਆ ਹੋਵੇਗਾ। ਇਸ ਲਈ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਇਸੇ ਤਰ੍ਹਾਂ ਦੇ ਹੋਰ ਨਾਵਲ ਤੇ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਜੇਕਰ ਤੁਸੀਂ ਵੀ ਆਪਣਾ ਕੋਈ ਮਨਪਸੰਦ ਨਾਵਲ ਇਸ ਚੈਨਲ ਤੇ ਸੁਣਨਾ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ ਜੀ।